ਪ੍ਰਦਰਸ਼ਨ ਆਪਣਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਇੱਕ ਆਦੇਸ਼ ਦੇ ਉੱਤੇ ਮੁੰਡਿਆਂ ਨੇ ਟਰੈਕਟਰ ਦੇਖੋ, ਆਪਣੇ ਸਾਰੇ ਮੱਲੇ ਪਿੰਡ ਦੇ ਟਰੈਕਟਰ ਇਕੱਠੇ ਕੀਤੇ ਆ। ਤੇ ਜਿੱਥੋਂ ਤੱਕ ਤੁਸੀਂ ਦੇਖ ਸਕਦੇ ਆ, ਜਿੱਥੋਂ ਤੱਕ ਨਜ਼ਰ ਜਾਂਦੀ ਹੈ, ਉੱਥੋਂ ਤੱਕ ਟਰੈਕਟਰ ਹੀ ਟਰੈਕਟਰ ਜਿਹੜੇ ਉਹ ਸੈਂਟਰ ਦੀ ਸਰਕਾਰ ਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਚੱਲ ਰਿਹਾ, ਉਹਦੇ ਉਪਲਕਸ਼ ਦੇ ਵਿੱਚ ਜਿਹੜੇ ਇਹ ਇਕੱਠ ਕੀਤਾ ਗਿਆ ਜੀ। ਤੇ ਕਹਿਣ ਦੇ ਮੁਤਾਬਕ ਕਿ ਰੋਡ ਦੇ ਸਾਈਡ ਸਾਈਡ ਤੇ ਸਾਰੇ ਟਰੈਕਟਰ ਲਾਉਣੇ ਆ, ਕੋਈ ਲੰਮੀ ਆਪਾਂ ਰੈਲੀ ਨਹੀਂ ਕੱਢਣੀ, ਬਸ ਸਿਰਫ ਰੋਸ ਪ੍ਰਦਰਸ਼ਨ ਕਰਨਾ। ਉਸ ਹਿਸਾਬ ਨਾਲ ਤੁਸੀਂ ਦੇਖ ਸਕਦੇ ਹੋ, ਜਿੱਥੋਂ ਤੱਕ ਆਪਣੀ ਨਜ਼ਰ ਜਾਊਗੀ, ਉੱਥੋਂ ਤੱਕ ਜਿਹੜੇ ਆ ਉਹ ਆਪਣੇ ਪਿੰਡ ਦੇ ਟਰੈਕਟਰ ਬੇਲੀਓ ਲੱਗ ਚੁੱਕੇ ਆ। ਸਰਕਾਰ ਦੇ ਵੀ ਕੰਨ ਹੋਣਗੇ। ਇਹ ਜਿਹੜਾ ਤੁਸੀਂ ਦੇਖੋਗੇ, ਇੱਥੋਂ ਫਰੀਦਕੋਟ 36 ਕਿਲੋਮੀਟਰ ਹੈ, ਫਰੀਦਕੋਟ ਤੱਕ ਤੇ ਫਿਰੋਜ਼ਪੁਰ ਤੱਕ ਬੇਲੀਓ ਜਿਹੜੇ ਇਹ ਟਰੈਕਟਰ ਜਿਹੜੇ ਨਾਲ ਨਾਲ ਰੋਡ ਦੇ ਲੱਗਣੇ ਆ। ਇੱਧਰੋਂ ਪਿੱਛੋਂ ਤੁਸੀਂ ਦੇਖੋ ਨਾ, ਬਠਿੰਡੇ ਤੋਂ ਸਟਾਰਟ ਹੋਏ ਆ ਇਹ, ਬਠਿੰਡੇ ਤੋਂ ਲੈ ਕੇ ਫਿਰੋਜ਼ਪੁਰ ਤੱਕ ਇਦਾਂ ਹੀ ਜਿਹੜੇ ਟਰੈਕਟਰ ਰੋਡ ਦੇ ਸਾਈਡ ਸਾਈਡ ਤੇ ਲੱਗੇ ਹੋਏ ਆ। ਦੇਖ ਸਕਦੇ ਆ, ਰੋਡ ਇੱਧਰ ਚੱਲ ਰਿਹਾ ਫਸਟ ਕਲਾਸ। ਰੋਡ ਨੂੰ ਕਿਸੇ ਨੂੰ ਵੀ ਕੋਈ ਦਿੱਕਤ ਜਾਂ ਪਰੇਸ਼ਾਨੀ ਨਹੀਂ ਦਿੱਤੀ ਗਈ, ਦੋਨੇ ਸਾਈਡ ਰੋਡ ਚੱਲ ਰਿਹਾ।